ਮੇਰਾ ਮੱਕਾ ਜਾਵੇ ਵੇਖੋ ਬਾਬੇ ਨੇ ਦਿੱਲੀ ਨੇ ਵਸਾਏ ਬਾਬੇ ਨਾਨਕ ਨੇ। ਲਓ ਜੀ, ਸਾਡਾ ਵੀਰ ਮਿੱਤ ਸ਼ੁਕਲਾ ਜੋ ਗੁਰਪ੍ਰੀਤ ਸਿੰਘ ਵੀਰ ਹੈ, ਪਹੁੰਚ ਚੁੱਕੇ ਨੇ। ਬਾਬਾ ਚੜ੍ਹਦੀਆਂ ਕਲਾ ਕਰੇ ਇਹਨਾਂ ਦੀਆਂ। ਆਓ ਮੱਕੇ ਦੇ ਵਿੱਚ ਜਾ ਕੇ ਬਾਬੇ ਨਾਨਕ ਨੇ, ਮੱਕੇ ਦੇ ਵਿੱਚ ਜਾ ਕੇ ਬਾਬੇ ਐਸੇ ਰੰਗ ਵਿਖਾਏ। ਜਿੱਧਰ ਮੇਰਾ ਸਤਿਗੁਰ ਸੁੱਤਾ, ਉਧਰ ਮੱਕਾ ਜਾਵੇ ਵੇਖੋ ਬਾਬੇ ਨੇ ਐਸੇ ਰੰਗ ਵਿਖਾਏ ਬਾਬੇ ਨਾਨਕ ਨੇ। ਉਹ ਕਹਿੰਦੇ ਜਗਦੇ ਕਰੇ ਛੱਲੀਆਂ ਦੁੱਧ ਵਿੱਚ ਗੱਲਾਂ ਹੋਈਆਂ ਨੀ ਬਾਬੇ ਨਾਨਕ ਦੀ, ਛਾਤੋਂ ਮਿੱਠੀ ਬਾਣੀ ਬਾਬੇ ਨਾਨਕ ਦੀ।
ਜਾਨ ਕਰਮ ਵੇਖੇ ਵੇਖੋ ਸ਼ੇਰ ਬਕੰਦਾ ਕਰ ਨਾਨਕ ਨਾਰੂ ਦਾ ਨਾਹੂ ਨਾਨਕ ਦੀ ਸ਼ਬਦ ਮਿੱਠੀ ਬਾਣੀ ਬਾਬੇ ਨਾਨਕ ਦੀ, ਸ਼ਬਦ ਮਿੱਠੀ ਮਾਲਾ ਫੇਰੀ ਚੱਲਿਆ ਸਤਿਗੁਰੂ ਦੀ, ਸ਼ਬਦ ਮਿੱਠੀ ਬਾਣੀ ਬਾਬੇ ਨਾਨਕ ਦੀ, ਸ਼ਬਦ ਮਿੱਠੀ।
ਆਹ ਲਾਈ ਸੀ ਸ਼ਿਕਾਇਤ ਤੇਰੀ ਕਿਸੇ ਨੇ ਨਵਾਬ ਨੂੰ, ਕੱਢ ਲਈ ਸੀ ਲਈ ਉਹਨੇ ਦੇਖਿਆ ਤੇਰੇ ਸਾਹਿਬ ਨੂੰ। ਮੋਢੇ ਤੇ ਵਾਦਾ ਤੇਰਾ ਬਾਬਾ ਨਾਨਕਾ ਜੋ ਗਿਆ, ਤੇਰੇ ਅੱਗੇ ਤੇਰੇ ਨੀ ਨਵਾਬ ਬੋਲਿਆ ਹੀ ਤੇਰਾ ਤੇਰਾ।
ਓ ਪੱਦਰਾ ਓਲੇ ਜਗਤ ਪਵੇ ਸ਼ਾ ਨੀਲੇ ਦੇ ਅਸਵਾਰ ਦੀ, ਅੱਠ ਉਹਦੇ ਵਿੱਚ ਵਾਸ ਸੁਹਾਵੇ ਕਲਗੀ ਚਮਕਾ ਮਾਰਦੀ, ਅੱਠ ਉਹਦੇ ਵਿੱਚ ਵਾਸ ਸੁਹਾਵੇ ਕਲਗੀ ਚਮਕਾ ਮਾਰਦੀ। ਪੂਰੀ ਵਿੱਚ ਸਤਿਗੁਰ ਮੇਰੇ ਨਦੀਆਂ ਯਾ ਚਲਾਇਆ, ਚੌਂ ਪੁੱਤਰਾਂ ਦੀ ਛਾਤੀ ਉੱਤੇ ਸਿੱਖੀ ਮਹਿਲ ਬਣਾਇਆ, ਚੌਂ ਪੁੱਤਰਾਂ ਦੀ ਛਾਤੀ ਉੱਤੇ ਸਿੱਖੀ ਮਹਿਲ ਬਣਾਇਆ। ਉਹ ਧਰਮ ਲਈ ਕੁਰਬਾਨੀ ਕੀਤੀ ਜੇ ਸਾਰੇ ਪਰਿਵਾਰ ਦੀ। ਆਇਓ ਨੇ ਚਲਕ ਪਵੇ ਸ਼ਾ ਨੀਲੇ ਦੇ ਅਸਵਾਰ ਦੀ, ਅੱਠ ਉਹਦੇ ਵਿੱਚ ਵਾਸ ਸੁਹਾਵੇ ਕਲਗੀ ਚਮਕਾ ਮਾਰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੜਾ ਜੰਗ ਕਰ ਲਿਆ ਕਲਗੀਧਰ ਮਾਹੀ, ਧੰਨ ਧੰਨ ਹੈ ਖਾਲਸਾ ਉਹ ਸੰਤ ਸਿਪਾਹੀ, ਧੰਨ ਧੰਨ ਹੈ ਖਾਲਸਾ ਉਹ ਸੰਤ ਸਿਪਾਹੀ। ਸੱਚਾ ਸੌਦਾ ਕਰਨ ਲਈ ਤੁਰ ਪਏ ਵਣਜਾਰੇ, ਸੱਚਾ ਸੌਦਾ ਕਰਨ ਲਈ ਤੁਰ ਪਏ ਵਣਜਾਰੇ। ਪੁੱਤਰ ਹਿੰਦ ਤੋਂ ਵਾਰ ਕੇ ਕਈ ਕਰਜ਼ ਉਤਾਰੇ, ਨਾਲ ਤਲਵਾਰ ਦੇ ਝਟਕ ਤੇ, ਨਾਲ ਤਲਵਾਰ ਦੇ ਝਟਕ ਤੇ ਜੋ ਕਰਨ ਤਬਾਹੀ। ਧੰਨ ਧੰਨ ਹੈ ਖਾਲਸਾ ਉਹ ਸੰਤ ਸਿਪਾਹੀ, ਧੰਨ ਧੰਨ ਹੈ ਖਾਲਸਾ ਉਹ ਸੰਤ ਸਿਪਾਹੀ। ਫਾਂਸੀ ਵਾਲੇ ਸੌਂ ਗਿਆ।
ਵਾਹਿਗੁਰੂ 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 ਮੁਖ ਚੋਂ ਬੋਲੀ ਜਾਂਦਾ ਜੇ, ਸਿੰਘ ਸੂਰਮਾ ਸੀਸ ਤਲੀ ਤੇ ਤੋਲੀ ਜਾਂਦਾ ਜੇ, ਸਿੰਘ ਸੂਰਮਾ ਸੀਸ ਤਲੀ ਤੇ ਤੋਲੀ ਜਾਂਦਾ ਜੇ। ਕਰ ਅਰਦਾਸਾਂ ਸਿੰਘ ਤੁਰ ਪਿਆ ਸ੍ਰੀ ਹਰਿਮੰਦਰ ਨੂੰ, ਰਸਤੇ ਦੇ ਵਿੱਚ ਚਣੇ ਚਬਾਉਣੇ ਕਲੇ ਕਲੰਦਰ ਨੂੰ, ਰਸਤੇ ਦੇ ਵਿੱਚ ਚਣੇ ਚਬਾਉਣੇ ਕਲੇ ਕਲੰਦਰ ਨੂੰ। ਧਰਮ ਦੀ ਖਾਤਰ ਖੂਨ ਧਰਤ ਤੇ ਡੋਲੀ ਜਾਂਦਾ ਜੇ, ਸਿੰਘ ਸੂਰਮਾ ਸੀਸ ਤਲੀ ਤੇ ਤੋਲੀ ਜਾਂਦਾ ਜੇ। ਵਾਹਿਗੁਰੂ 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 ਮੁਖ ਚੋਂ ਬੋਲੀ ਜਾਂਦਾ ਜੇ, ਸਿੰਘ ਸੂਰਮਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਕੁਲਵੰਤ ਸਿੰਘ ਗ੍ਰੰਥੀ, ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਨਵਾਂ ਪਿੰਡ, ਜੋ ਸੰਗਤਾਂ ਦੇ ਸੰਯੋਗ ਦੇ ਨਾਲ ਹਰ ਸਾਲ ਹੀ ਸ਼ਹੀਦਾਂ ਦੇ ਸਰਤਾਜ ਨਾਮ ਬਾਣੀ ਕੇ ਬੋਹਿਥ ਕਲਯੁਗੀ ਜੀਵਾਂ ਨੂੰ ਤਾਰਨ ਵਾਲੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਜ਼ਾਲਮ ਸਰਕਾਰ ਨੇ ਉਬਲਦੀਆਂ ਦੇਗਾਂ ਵਿੱਚ ਤੱਤੀਆਂ ਤਵੀਆਂ ਦੇ ਉੱਤੇ ਬਿਠਾਲ ਕੇ ਸ਼ਹੀਦ ਕੀਤਾ ਗਿਆ, ਉਹਨਾਂ ਦੇ ਸ਼ਹੀਦੀ ਦਿਹਾੜੇ ਹਰ ਸਾਲ ਹੀ ਸੰਗਤਾਂ ਦੇ ਸੰਯੋਗ ਦੇ ਨਾਲ ਮਨਾਏ ਜਾਂਦੇ ਹਨ। ਅੱਜ ਉਹ ਵੀ ਸ਼ਹੀਦੀ ਦਿਹਾੜਾ ਹੈ ਉੱਨੀ ਸੌ ਚੁਰਾਸੀ ਦੇ ਦਿਨ, ਜਿਹੜੇ ਸਿੱਖ ਕੌਮ ਨੂੰ ਕਦੇ ਭੁੱਲ ਨਹੀਂ ਸਕਦੇ, ਉਹਨਾਂ ਸੀ ਉਹਨਾਂ ਸ਼ਹੀਦਾਂ ਦੀ ਯਾਦ ਵੀ ਮਨਾਈ ਜਾ ਰਹੀ ਹੈ। ਸਮੂਹ ਸੰਗਤਾਂ ਦੇ ਸੰਯੋਗ ਨਾਲ ਜੋ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਅੱਜ ਜੋ ਭੋਗ ਪਿਆ ਹੈ ਔਰ ਸੰਗਤਾਂ ਨੇ ਸੰਗਤ ਕਰਕੇ ਗੁਰੂ ਦਾ ਜਸ ਕੀਤਾ ਹੈ ਔਰ ਗੁਰੂ ਕੇ ਲੰਗਰ ਜੋ ਵਰਤਾਏ ਜਾ ਰਹੇ ਹਨ, ਠੰਡੇ ਜਲ ਦੀਆਂ ਛਬੀਲਾਂ ਤਿਆਰ ਨੇ। ਸੋ ਸੰਗਤਾਂ ਦੇ ਸੰਯੋਗ ਦੇ ਨਾਲ ਅਸੀਂ ਹਰ ਸਾਲ ਗੁਰੂ ਸਾਹਿਬਾਂ ਜੀ ਦੇ ਚਰਨਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਆਪਣੀ ਕਿਰਤ ਕਮਾਈ, ਦਸਾਂ ਨਹੁੰਆਂ ਦੀ ਕਮਾਈ ਚੋਂ ਦਸਵੰਧ ਕੱਢ ਕੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੇ ਆ। ਇਤਨੇ ਬਚਨ ਕਹਿੰਦੇ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਨਿਸ਼ਾਨ ਸਿੰਘ ਇੰਸਪੈਕਟਰ ਰਿਟਾਇਰ ਹਾਂ ਜੀ ਪੰਜਾਬ ਪੁਲਿਸ ਤੋਂ। ਮੇਰਾ ਪਿੰਡ ਇਹੋ ਹੀ ਹੈ ਅਤੇ ਅੱਜ ਸ਼ਹੀਦਾਂ ਦਾ ਜਿਹੜਾ ਗੁਰਪੁਰਬ ਉੱਦਾਂ ਤਾਂ ਤੀਹ ਤਰੀਕ ਨੂੰ ਮਨਾਉਣਾ ਸੀ ਨਾ, ਅਤੇ ਫਿਰ ਜਿਹੜਾ ਉੱਨੀ ਸੌ ਚੁਰਾਸੀ ਦੀ ਯਾਦ ਵੀ ਨਾਲ ਤਾਜ਼ੀ ਕਰਨ ਵਾਸਤੇ ਅੱਜ ਜਿਹੜਾ ਸਾਰੀ ਸੰਗਤ ਨੇ ਅੱਜ ਦਾ ਦਿਨ ਚੁਣ ਕੇ ਛੇ ਜੂਨ ਦਾ, ਚਾਰ ਜੂਨ ਨੂੰ ਅਖੰਡ ਪਾਠ ਸਾਹਿਬ ਰੱਖੇ ਸੀ ਅਤੇ ਅੱਜ ਠੰਡੇ ਜਲ ਦੀਆਂ ਛਬੀਲਾਂ, ਲੰਗਰ ਜਿਹੜੀ ਸੰਗਤ ਦੀ ਸਾਰੀ ਮੌਜੂਦਗੀ ਦੇ ਵਿੱਚ ਅਤੇ ਪਿੰਡ ਦੀ ਸਾਰੀ ਸਾਧ ਸੰਗਤ ਨੇ ਰਲ ਕੇ ਲਾਇਆ ਜੀ ਅਤੇ ਬੜਾ ਵਧੀਆ ਲੱਗ ਰਿਹਾ ਅੱਜ ਦਾ ਦਿਨ ਜਿਹੜਾ ਵਾ। ਗੁਰੂ ਪਾਤਸ਼ਾਹ ਮਿਹਰ ਕਰਨ, ਆਉਂਦੇ ਸਮੇਂ ਵੀ ਇਸੇ ਤਰ੍ਹਾਂ ਮਹਾਰਾਜ ਬਲ ਬਖਸ਼ਣ ਸਾਧ ਸੰਗਤ ਨੂੰ ਅਤੇ ਇਹ ਚੱਲਦਾ ਰਹੇ ਇਸੇ ਤਰ੍ਹਾਂ ਹੀ। ਜੋ ਭੰਡਾਰੇ ਆ, ਜੋ ਮਹਾਰਾਜ ਦੀ ਕਿਰਪਾ ਦੇ ਨਾਲ ਚੱਲਣ ਡਿਆ ਜੀ, ਇਹ ਗੁਰੂ ਪਾਤਸ਼ਾਹ ਦਾ ਜੋ ਸ਼ਹੀਦੀ ਗੁਰਪੁਰਬ ਆ ਅਤੇ ਨਾਲ ਜਿਹੜਾ ਉੱਨੀ ਸੌ ਚੁਰਾਸੀ ਦੇ ਸ਼ਹੀਦ ਹੈ ਉਹਨਾਂ ਨੂੰ ਯਾਦ ਕੀਤਾ ਗਿਆ ਜੀ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਫਤਿਹ।
ਅੱਜ ਜੋ ਸਮੁੱਚੇ ਨਗਰ ਵੱਲੋਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਹਰ ਸਾਲ ਦੀ ਤਰ੍ਹਾਂ ਮਨਾਏ ਜਾ ਰਹੇ ਨੇ ਅਤੇ ਨਾਲ ਹੀ ਜੋ ਦਿੱਲੀ ਦੇ ਵਿੱਚ ਜੋ ਨਿਹੱਥਿਆਂ ਲੋਕਾਂ 'ਤੇ ਵਾਰ ਕਰਕੇ ਇਹਨਾਂ ਸਰਕਾਰਾਂ ਨੇ ਬਹੁਤ ਜ਼ੁਲਮ ਕੀਤਾ, ਉਹਨਾਂ ਦੀ ਯਾਦ ਵੀ ਅੱਜ ਮਨਾ ਰਹੇ ਨੇ। ਬਾਕੀ ਬਹੁਤ ਬਹੁਤ ਧੰਨਵਾਦ ਆ ਇਹ ਚੈਨਲ ਦਾ ਵੀ, ਜਿਹੜਾ ਹਰ ਸਾਲ ਦੀ ਤਰ੍ਹਾਂ ਇੱਥੇ ਇਹਨਾਂ ਸਮਾਗਮਾਂ ਨੂੰ ਕਵਰ ਕਰਕੇ ਹਰ ਇੱਕ ਘਰ ਦੇ ਵਿੱਚ ਪਹੁੰਚਾਉਂਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ, ਸਾਬਕਾ ਪ੍ਰਧਾਨ, ਮੌਜੂਦਾ ਲੰਬੜਦਾਰ ਨਵੇਂ ਪਿੰਡ ਦਾ।
ਅੱਜ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਮਨਾਇਆ ਜਾਂਦਾ ਵਾ। ਐਤਕੀ ਨਾਲ ਹੀ ਜੋ ਕਿ ਘੱਲੂਘਾਰਾ ਚੁਰਾਸੀ ਵਾਲਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜੋ ਕਿ ਉਹਨਾਂ ਦੇ ਨਾਲ ਅਨੇਕਾਂ ਸਿੰਘ ਸ਼ਹੀਦ ਹੋਏ ਸੀ, ਕਿਉਂ ਅਸੀਂ ਤਾਂ ਮੌਜੂਦਾ ਉੱਥੇ ਹਾਂ, ਅਨੇਕਾਂ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀ ਵੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਅੱਜ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਉਪਰੰਤ ਛਬੀਲਾਂ ਦਾ ਲੰਗਰ, ਗੁਰੂ ਕਾ ਲੰਗਰ ਵੀ ਤਿਆਰ ਆ, ਸਾਰੀ ਸੰਗਤ ਨੇ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਸਮੂਹ ਪਿਆਰੀ ਸਾਹਿਬ ਸੰਗਤ ਨੂੰ ਬੇਨਤੀ ਆ ਕਿ ਜੋ ਵੀ ਸਾਡੇ ਨਗਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਲੰਗਰ ਲੱਗੇ ਆ, ਛਕਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।